वरुण शर्मा जी ਹੁਣ ਜੇ ਲੱਤਾਂ ਦਮ ਰੱਖਦੀਆਂ ਹਨ ਜਿਹੜਾ ਅਫਸਰਾਂ ਨੂੰ ਕਹਿ ਰਿਹਾ ਸੀ ਕਿ ਮੈਂ ਤੁਹਾਨੂੰ ਪ੍ਰੋਟੈਕਟ ਕਰੂੰਗਾ ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ ਤੁਹਾਡੀ ਪੋਜੀਟਿਵ ਰਿਪੋਰਟ ਮੈਂ ਦੇਵਾਂਗਾ ਫਿਰ ਆਪਦੇ ਲਬਜਾਂ ਤੇ ਕਾਇਮ ਰਹੀ ਆਪਦੇ ਲਬਜਾਂ ਤੇ ਕਾਇਮ ਰਹੀ ਹਾਈ ਕੋਰਟ ਦੇ ਵਿੱਚ ਕਿ ਇੱਕ ਵਰਦੀਧਾਰੀ ਜਦੋਂ ਗੁੰਡਾਗਰਦੀ ਕਰਨ ਲੱਗ ਜੇ ਇੱਕ ਵਰਦੀਧਾਰੀ ਸਰਕਾਰੀ ਗੁੰਡਾ ਬਣ ਜੇ ਤੇ ਫਿਰ ਉਹਨੂੰ ਰੋਕਣਾ ਲੋਕਾਂ ਦਾ ਪਬਲਿਕ ਦਾ ਪੋਲਿਟਿਕਲ ਪਾਰਟੀਆਂ ਦਾ ਫਰਕ ਬਣ ਗਿਆ ਜਦੋਂ ਉਹ ਕਹਿ ਰਿਹਾ ਮੀਟਿੰਗ ਚ ਡੀਸੀ ਵੀ ਮੌਜੂਦ ਸੀ ਡਿਵੀਜ਼ਨਲ ਕਮਿਸ਼ਨਰ ਵੀ ਮੌਜੂਦ ਸੀ ਆਬਜ਼ਰਵਰ ਵੀ ਮੌਜੂਦ ਸੀ ਫੇਰ ਵੇਖੋ ਸਭ ਤੋਂ ਖਤਰਨਾਕ ਗੱਲ ਐਸਐਸਪੀ ਪਟਿਆਲਾ ਕੀ ਕਹਿੰਦਾ ਹੈ ਵਰੁਣ ਸ਼ਰਮਾ ਅੱਜ ਸਰ ਸੁਪੀਰ ਸਿੰਘ ਬਾਦਲ ਨੇ ਇੱਕ ਆਡੀਓ ਪੋਸਟ ਕੀਤੀ ਆ ਆਪਣੇ ਟਵਿੱਟਰ ਤੇ ਆਪਣੇ ਫੇਸਬੁੱਕ ਤੇ ਜਿਹਦੇ ਚ ਕਾਨਫਰੈਂਸ ਕਾਲ ਤੇ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਉਹਨਾਂ ਦੇ ਐਸਪੀ ਸਾਰੇ ਸਾਰੇ ਡੀਐਸਪੀਜ਼ 올 ਐਸਐਚਓਜ਼ ਉਹ ਇੱਕ ਕਾਨਫਰੈਂਸ ਕਾਲ 17 ਮਿੰਟ ਦੀ ਆਡੀਓ ਹੈ ਤੇ ਜੇ ਤੁਸੀਂ ਉਹਨੂੰ ਸੁਣੋਗੇ ਤੁਸੀਂ ਇੰਨੇ ਹੈਰਾਨ ਰਹੋਗੇ ਕਿ ਕਿਸ ਤਰ੍ਹਾਂ ਨਾਲ ਸਰਕਾਰ ਇੱਕ ਪਾਲਿਸੀ ਤਹਿਤ ਪੁਲਿਸ ਸਰਕਾਰ ਦਾ ਹਥਕੰਡਾ ਵਰਤ ਕੇ ਪੁਲਿਸ ਜਿਹੜੀ ਲਾਅ ਇਨਫੋਰਸਮੈਂਟ ਆਸਤੇ ਵਰਤੀ ਜਾਣੀ ਚਾਹੀਦੀ ਹੈ ਪੁਲਿਸ ਜਿਹੜੀ ਲੋਕਾਂ ਦੀ ਰੱਖਿਆ ਵਾਸਤੇ ਵਰਤੀ ਜਾਣੀ ਚਾਹੀਦੀ ਹੈ ਲੋਕਾਂ ਦੇ ਜਮਹੂਰੀ ਹੱਕ ਖੋਣ ਵਾਸਤੇ ਸਰਕਾਰ ਨੇ ਆਪਦਾ ਹੱਥ ਟੋਕਾ ਬਣਾ ਲਿਆ ਐਸਐਸਪੀ वरुण ਸ਼ਰਮਾ ਇੰਡੀਵਿਜੂਅਲੀ ਡਾਇਰੈਕਸ਼ਨਸ ਦੇ ਰਿਹਾ ਆਡੀਓ ਮੈਂ ਤੁਹਾਨੂੰ ਸਾਰਿਆਂ ਨੂੰ ਫਾਰਵਰਡ ਕਰ ਦੂੰ 17 ਮਿੰਟ ਦੀ ਹੈ ਇਸ ਕਰਕੇ ਮੈਂ ਸੁਣਾਉਂਦਾ ਨਹੀਂ ਬੜੀ ਲੰਮੀ ਹੋ ਜਾਣੀ ਹੈ ਬਟ ਜੇ ਤੁਸੀਂ ਉਹਦੀ ਮੈਂ ਕੋਰਟ ਵੀ ਉਹਦੇ ਚੋਂ ਕਰਾਂ ਤਾਂ ਬੜੀ ਕਲੀਅਰਲੀ ਉਹ ਕਹਿੰਦਾ ਜੀ ਦੇਖੋ ਐਸਐਸਪੀ ਵਰਨਨ ਸ਼ਰਮਾ ਕਹਿੰਦਾ ਇੱਕ ਮੀਟਿੰਗ ਚੋਂ ਅਸੀਂ ਆਏ ਆ ਜਿੱਦੇ ਚ ਪੁਲਿਸ অবজারভার ਕੌਸਟਮ ਸ਼ਰਮਾ ਡਿਵੀਜ਼ਨਲ ਕਮਿਸ਼ਨਰ ਵਿਜੇਪ ਬਗਲਾਨੀ ਡੀਆਈਟੀ ਕੁਲਦੀਪ ਚੈਨ ਡੀਸੀ ਪ੍ਰੀਤੀ ਯਾਦਵ ਖੁਦ ਐਸਐਸਪੀ ਮੈਂ ਕਹਿੰਦਾ ਐਸਪੀ ਹੈੱਡਕੁਆਟਰ ਤੇ ਐਸਪੀ ਸਿਟੀ ਵੀ ਸੀ ਉਥੇ ਪ੍ਰਸ਼ਾਸਨ ਨੇ ਮੰਨਿਆ ਦੀ ਧੱਕਾ ਦਾ ਕਰਦੇ ਐ ਸਰਕਾਰ ਕਰਦੀ ਹੈ ਪਰ ਧੱਕਾ ਕਰਨ ਦਾ ਤਰੀਕਾ ਕੀ ਹੋਣਾ ਚਾਹੀਦਾ ਇਹ ਵੇਖੋ ਇੱਕ ਪਾਲਿਸੀ ਇੱਕ ਗੇਮ ਪਲਾਨ ਇੱਕ ਡਾਇਰੈਕਸ਼ਨ ਦੇ ਰਿਹਾ ਉਹ ਕਿ ਧੱਕਾ ਕਰਨਾ ਉਥੇ ਨਾ ਕਰੋ ਜਿੱਥੇ ਕੈਮਰੇ ਹੋਣ ਉਥੇ ਨਾ ਕਰੋ ਜਿੱਥੇ মিডিਆ ਹੋਵੇ ਕਾਊਂਟਿੰਗ ਸੈਂਟਰਸ ਦੇ ਵਿੱਚ ਧੱਕਾ ਕਰੋ ਉਥੇ ਜਿੱਥੇ ਤੁਹਾਨੂੰ ਕੋਈ ਦੇਖ ਨਾ ਸਕੇ ਪਿੰਦਾ ਪਤਾ ਕਰੋ ਜਿਨ੍ਹਾਂ ਨੇ ਕਾਗਜ਼ ਭਰਨੇ ਆ ਉਹਨਾਂ ਨੂੰ ਉਹਨਾਂ ਦੇ ਘਰਾਂ ਚ ਰਸਤੇ ਚ ਨਾਮੀਨੇਸ਼ਨ ਸੈਂਟਰ ਤੋਂ 5 ਕਿਲੋਮੀਟਰ ਦੂਰ ਤੱਕ ਉਹਨਾਂ ਨੂੰ ਟੱਕ ਲਓ ਉਹਨਾਂ ਨੂੰ ਆਉਣ ਹੀ ਨਾ ਦਿਓ ਜਿਹੜੇ ਆ ਜਾਂਦੇ ਆ ਉਹਨਾਂ ਦੇ ਕਾਗਜ਼ ਫਿਰ ਜਿਹੜਾ ਰਿਟਰਨਿੰਗ ਅਫਸਰ ਹੈ ਉਹ ਰਿਜੈਕਟ ਕਰੇ ਐਂਡ ਈਚ ਐਂਡ ਐਵਰੀ ਡੀਐਸਪੀ ਏਰੀਆ ਡੀਐਸਪੀ ਐਸਪੀ ਐਸਐਚਓ ਇਸ ਬੀਗਿਂ गिवन ਡਾਇਰੈਕਸ਼ਨਸ ਉਹ ਮੈਨੂੰ ਨੂੰ ਕੋਟ ਕਰਦਾ ਐਸਐਸਪੀ ਨੂੰ ਕਿ ਜਿਹੜਾ ਬੰਦਾ ਟਾਰਗੇਟ ਤੇ ਹੈ ਟਾਰਗੇਟ ਕਰਨਾ ਹੈ ਰੋਕਣਾ 12 ਵਾਰ ਰੋਕਿਆ ਜਾਵੇ ਉਹਦੇ ਪਿੰਡ ਘਰ ਜਾਂ ਰਾਹ ਤੇ ਕਾਗਜ਼ ਨੋਮੀਨੇਸ਼ਨ ਫਾਈਲਿੰਗ ਸੈਂਟਰ ਤੇ ਪਹੁੰਚਣ ਤੋਂ ਬਾਅਦ ਉਥੇ ਕੈਮਰੇ ਦੀਆਂ ਅੱਖਾਂ ਉਥੇ ਕੁਛ ਨਾ ਕਰੋ ਉਦੋਂ ਪਹਿਲਾਂ ਰੋਕ ਲਓ ਕੱਲ ਸਾਡੇ ਲਈ ਬੜਾ ਸੈਂਸਿਟਿਵ ਹੈ ਕਿਉਂਕਿ ਸੁਖਪੀਰ ਸਿੰਘ ਬਾਦਲ ਕਨੌਰ ਆ ਰਿਹਾ ਮੈਂ ਕੋਟ ਕਰ ਰਿਹਾ ਹਾਂ ਐਸਐਸਪੀ ਨੂੰ ਸਰ ਪੋਲੀਟੀਕਲ ਲੀਡਰਸ਼ਿਪ ਤੋਂ ਡਾਇਰੈਕਸ਼ਨ ਲੈ ਲਈ ਜਾਵੇ ਵੇਖੋ ਕੀ ਪੁਲਿਸ ਪੋਲੀਟੀਕਲ ਲੀਡਰਸ਼ਿਪ ਦੀ ਡਾਇਰੈਕਸ਼ਨ ਤੇ ਡਾਇਰੈਕਸ਼ਨ ਲਾਓ ਕਹਿੰਦਾ ਵੀ ਕਿਹੜੇ ਕਿਹੜੇ ਬੰਦਿਆਂ ਨੇ ਫਾਈਲ ਕਰਨੇ ਆ ਕਿਹੜੇ ਕਿਹੜੇ ਬੰਦਿਆਂ ਨੂੰ ਟਾਰਗੇਟ ਕਰਨਾ ਹੈ ਕਿਹਨਾਂ ਕਿਹਨਾਂ ਨੂੰ ਕਿੱਥੇ ਰੋਕਣਾ ਹੈ ਪਾਲਿਸੀ ਇਹ ਹੈ ਜਿਸ ਨੂੰ ਕਾਗਜ਼ ਦਾਖਲ ਕਰਨ ਤੋਂ ਰੋਕਣਾ ਹੈ ਉਸ ਨੂੰ ਉਸਦੇ ਪਿੰਡ 'ਚ ਰੋਕੋ ਘਰ 'ਚ ਰੋਕੋ ਜਾਂ ਰਾਹ ਦੇ ਵਿੱਚ ਰੋਕੋ ਡਿਵੀਜ਼ਨਲ ਕਮਿਸ਼ਨਰ ਡੀਆਈਡੀ ਡਿਪਟੀ ਕਮਿਸ਼ਨਰ ਤਿੰਨਾਂ ਦਾ ਇਹ ਸੀ ਕਿ ਤੱਕਾ ਤਾਂ ਹੋਣਾ ਹੈ ਪਰ ਜਿਸ ਤਰ੍ਹਾਂ ਐਮਸੀ ਇਲੈਕਸ਼ਨ 'ਚ ਤੁਸੀਂ ਕਾਗਜ਼ ਸੈਂਟਰਾਂ 'ਚ ਪਾੜਿਆ ਉਹ ਕੰਮ ਨਾ ਕਰੋ ਉਹਨਾਂ ਨੂੰ ਪਹਿਲਾਂ ਰੋਕ ਲਓ ਅਸੀਂ ਐਮਐਲਏ ਸਾਹਿਬ ਫਿਰ ਡੀਐਸਪੀ ਨਾਪਾ ਬੋਲਦਾ ਇਹ ਹੁਣ ਮੈਂ ਡੀਐਸਪੀ ਨਾਪਾ ਨੂੰ ਰਿਪੋਰਟ ਕਰ ਰਿਹਾ ਹਾਂ ਅਸੀਂ ਐਮਐਲਏ ਸਾਹਿਬ ਤੇ ਉਹਨਾਂ ਦੀ ਟੀਮ ਦੇ ਕੰਟੈਕਟ ਵਿੱਚ ਹੈ ਡੀਐਸਪੀ ਨਾਬਾ ਕਹਿੰਦਾ ਸਭ ਕਿਸੇ ਤਰ੍ਹਾਂ ਦੀ ਸਭ ਇਸੇ ਤਰ੍ਹਾਂ ਦੀ ਪਲਾਨ ਕੀਤਾ ਹੋਇਆ ਹੈ ਜੀ ਜਿਵੇਂ ਕਿ ਪੂਰਾ ਸੁਤੰਤਰ ਹੈ ਸਰਕਾਰ ਦੇ ਦੁਆਰਾ ਬਿਲਕੁਲ ਮੈਂ ਤੁਹਾਨੂੰ ਦੱਸ ਰਿਹਾ ਮੈਂ ਕੋਟ ਕਰ ਰਿਹਾ ਇੱਕ ਇੱਕ ਲਵਸ ਟੂ ਲਵਸ ਐਮਐਲਏ ਸਾਹਿਬ ਤੇ ਬੰਦਿਆਂ ਨੂੰ 9 ਵਜੇ ਦਾ ਟਾਈਮ ਦੇ ਦਿੱਤੇ ਪਹਿਲਾਂ ਪਹਿਲਾਂ ਹੀ ਕਾਗਜ਼ ਭਰਾ ਦੇਣੇ ਆ ਇਹ ਡੀਐਸਪੀ ਸਮਾਣਾ ਬੋਲ ਰਿਹਾ ਐਸਐਸਪੀ ਪਟਿਆਲਾ ਕਹਿੰਦਾ ਜੋ ਵੀ ਰੋਕ ਟੋਕੀ ਕਰਨੀ ਹੈ ਪ੍ਰਾਈਵੇਟ ਬੰਦਿਆਂ ਜਾਂ ਆਪਾਂ ਕਰਨੀ ਹੈ ਕਹਿੰਦਾ ਪੁਲਸ ਨੇ ਉਹ بارੋ-ਬਾਰ ਕਰਨੀ ਹੈ ਨੋਟਡ ਸਰ ਡੀਐਸਪੀ ਪਾਤਣਾ ਕਹਿੰਦਾ ਫਿਰ ਡੀਐਸਪੀ ਕਨੌਰ ਜਿੱਤੇ ਉਹਨੂੰ ਡੀਐਸਪੀ ਕਨੌਰ ਨੂੰ ਐਸਐਸਪੀ ਪਟਿਆਲਾ ਕਹਿ ਰਿਹਾ ਹੈ ਡੀਐਸਪੀ ਕਨੌਰ ਸਭ ਦੀ ਨਜ਼ਰ ਤੁਹਾਡੇ ਉੱਪਰ ਹੈ ਕਿਉਂਕਿ ਕੱਲ ਉਸ ਸੈਂਟਰ ਤੇ ਰੌਲਾ ਪਿਆ ਸੀ ਪਰ ਜੇ ਜੋ ਵੀ ਤੱਕਾ ਕਰਨਾ ਹੈ ਪਿੰਡ ਚ ਕਰ ਲੋ ਘਰ ਚ ਕਰ ਲੋ ਰਾਹ ਤੇ ਕਰ ਲੋ ਇਹ ਸੇਮ ਡਾਇਰੈਕਸ਼ਨਸ ਆ ਰਹੀਆਂ ਕੱਲ ਤੁਹਾਡੇ ਸੁਖੀਰ ਬਾਦਲ ਵੀ ਆਊਗਾ ਇਹ ਗੱਲ ਸਾਰਿਆਂ ਨੂੰ ਪਤਾ ਹੈ ਕਿ ਨਾਮਜ਼ਦੀਆਂ ਤੇ ਰੋਕਣਾ ਤੇ ਰਿਜੈਕਸ਼ਨ ਵੀ ਹੋਣੀ ਹੈ। ਵਰਡ ਟੂ ਵਰਡ ਮੈਂ ਕੋਟ ਕਰ ਰਿਹਾ ਮੈਂ ਤੁਹਾਨੂੰ ਭੇਜੂਗਾ ਉਹ ਆਡੀਓ ਵੀ ਭੇਜ ਰਿਹਾ। ਫਿਰ ਵੇਖੋ ਸਭ ਤੋਂ ਖਤਰਨਾਕ ਗੱਲ ਐਸਐਸਪੀ ਪਟਿਆਲਾ ਕੀ ਕਹਿੰਦਾ ਹੈ ਵਰੁਣ ਸ਼ਰਮਾ ਜਿਹੜੇ ਅਕਸਰ ਇਲਲੀਗੈਲਿਟੀ ਕਰਨ ਦੇ ਰੋਕਣ ਤੋਂ ਉਹਨਾਂ ਨੂੰ ਕਹਿ ਰਿਹਾ ਉਹ ਕਿਸੇ ਨੂੰ ਵਰੀ ਨਹੀਂ ਕਰਨੀ ਵਰੀ ਕਰਨ ਦੀ ਲੋੜ ਨਹੀਂ ਹੈ ਕੋਈ ਵੀ ਕਿਸੇ ਦੀ ਸ਼ਿਕਾਇਤ ਹੋਵੇਗੀ ਉਸ ਦੀ ਪੋਜ਼ਿਟਿਵ ਰਿਪੋਰਟ ਮੈਂ ਬਣਾਵਾਗਾ ਕਿਨ। ਕਿਸੇ ਦੀ ਸ਼ਿਕਾਇਤ ਹੋਗੀ ਵੀ ਇਹਨੇ ਸਾਨੂੰ ਨਾਮਿਨੇਸ਼ਨ ਭਰਨ ਤੋਂ ਰੋਕ ਕੇ ਇਹਨੇ ਸਾਨੂੰ ਉਥੇ ਸੈਂਟਰ ਤੇ ਆਉਣ ਤੋਂ ਰੋਕਿਆ ਇਹਨਾਂ ਨੇ ਸਾਨੂੰ ਪੁਲਿਸ ਨੇ ਥ੍ਰੈਟ ਕੀਤਾ ਉਹਦੀ ਪੋਜੀਟਿਵ ਰਿਪੋਰਟ ਮੈਂ ਬਣਾਵਾਗਾ ਫਿਰ ਐਂਡ ਵਿੱਚ ਕਲੂਡ ਕਰਦਾ ਉਹ ਚਲੋ ਠੀਕ ਹੈ ਜੀ ਤਕੜੇ ਹੋ ਕੇ ਜਿਵੇਂ ਗਾਈਡ ਕੀਤਾ ਉਵੇਂ ਕੰਮ ਕਰ ਲੈਣਾ ਇਹ ਐਸਐਸਪੀ ਪਟਿਆਲਾ ਦੀ ਵਰਡਿੰਗ ਹੈ ਹੁਣ ਇਹ ਕਾਨਫਰੈਂਸ ਕਾਲ ਕਿਸੇ ਆਫੀਸਰ ਨੇ ਸੁਦਾਰ ਸੁਖਪੀਰ ਸਿੰਘ ਬਾਦਲ ਤੱਕ ਪਹਚਾਈ ਜਿਹੜੀ ਸੁਦਾਰ ਸੁਖਪੀਰ ਸਿੰਘ ਬਾਦਲ ਨੇ ਪਬਲਿਕ ਪਲੇਟਫਾਰਮ ਤੇ ਆਪਦੇ ਅਪਲੋਡ ਕੀਤੀ ਔਨ ਟਵਿੱਟਰ ਐਂਡ ਔਨ ਫੇਸਬੁੱਕ ਐਂਡ ਜਿਹੜੀ ਗੱਲ ਅਸੀਂ ਪਹਿਲੇ ਦਿਨ ਤੋਂ ਇਲੈਕਸ਼ਨ ਕਮਿਸ਼ਨ ਨੂੰ ਕਹਿ ਰਹੇ ਆ ਤਰਨ ਤਰਨ ਵੀ ਵੇਖੋ ਇੰਨੀ ਇਹਨਾਂ ਦੀ ਹਿੰਮਤ ਵਧੀ ਸੀ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਥੱਲੇ ਜਿਹੜਾ ਡਾਇਰੈਕਟਲੀ ਇਲੈਕਸ਼ਨ ਸੀ ਉਹਦੇ 'ਚ ਵੀ ਇਹੀ ਕੰਮ ਕੀਤੇ ਤੇ ਹੁਣ ਇੱਥੇ ਕਰ ਰਹੇ ਸੋ ਮੈਂ ਇਹ ਦੱਸਣਾ ਚਾਹਣਾ ਹੈ ਵਰੁਣ ਸ਼ਰਮਾ ਜੀ ਕਿ ਹੁਣੇ ਮਸਲਾ ਜਾਣਾ ਹਾਈ ਕੋਰਟ 'ਚ ਅਸੀਂ ਅੱਜ ਹਾਈ ਕੋਰਟ ਮੂਵ ਕਰਾਂਗੇ ਇਲੈਕਸ਼ਨ ਕਮਿਸ਼ਨ ਨੂੰ ਤਾਂ ਸ਼ਿਕਾਇਤ ਕਰਾਂਗੇ ਵੀ ਵਿਲ ਆਲਸੋ ਮੂਵ ði ਹਾਈ ਕੋਰਟ ਹੁਣ ਜੇ ਲੱਤਾਂ ਦਮ ਰੱਖਦੀਆਂ ਹਨ ਜਿਹੜਾ ਅਫਸਰਾਂ ਨੂੰ ਕਹਿ ਰਿਹਾ ਸੀ ਕਿ ਮੈਂ ਤੁਹਾਨੂੰ ਪ੍ਰੋਟੈਕਟ ਕਰੂੰਗਾ ਕਿਸੇ ਗੱਲ ਦੀ ਪਰਵਾਹ ਨਹੀਂ ਕਰਨੀ ਤੁਹਾਡੀ ਪੋਜੀਟਿਵ ਰਿਪੋਰਟ ਮੈਂ ਦੇਵਾਂਗਾ ਫਿਰ ਆਪਦੇ ਲਬਜਾਂ ਤੇ ਕਾਇਮ ਰਹੀ ਹੋਣੀ ਆਪਦੇ ਲਬਜਾਂ ਤੇ ਕਾਇਮ ਰਹੀ ਹਾਈ ਕੋਰਟ ਦੇ ਵਿੱਚ ਤੇ ਆਹ ਜਿਹੜੀ ਸਾਰੀ ਰਿਕਾਰਡਿੰਗ ਅਸੀਂ ਹਾਈ ਕੋਰਟ ਸਬਮਿਟ ਕਰਨ ਜਾ ਰਹੇ ਹਾਂ ਐਂਡ ਸਾਨੂੰ ਉਮੀਦ ਜੁਡੀਸ਼ਰੀ ਤੋਂ ਹੀ ਹੈ ਜਿਵੇਂ ਪਹਿਲਾਂ ਵੀ ਸਾਨੂੰ ਜੁਡੀਸ਼ਰੀ ਚੋਂ ਰਾਹਤ ਮਿਲਦੀ ਰਹੀ ਹੈ ਇਲੀਗੈਲਿਟੀਜ਼ ਦੇ ਖਿਲਾਫ ਇਹਦੇ ਖਿਲਾਫ ਵੀ ਇੰਪੋਰਟੈਂਟ ਤਾਂ ਬਣ ਜਾਂਦਾ ਹੈ ਕਿ ਇੱਕ ਵਰਦੀਧਾਰੀ ਜਦੋਂ ਗੁੰਡਾਗਰਦੀ ਕਰਨ ਲੱਗ ਜੇ ਇੱਕ ਵਰਦੀ ਧਾਰੀ ਸਰਕਾਰੀ ਗੁੰਡਾ ਬਣ ਜੇ ਤੇ ਫਿਰ ਉਹਨੂੰ ਰੋਕਣਾ ਲੋਕਾਂ ਦਾ ਪਬਲਿਕ ਦਾ ਪੋਲੀਟੀਕਲ ਪਾਰਟੀਆਂ ਦਾ ਫਰਜ਼ ਬਣ ਜਾਂਦਾ